ਉਹ ਪੰਜਾਬ ਦੇ ਵਿੱਚ ਜਿਹੜੇ ਪਿਛਲੇ ਦਿਨੀ ਹੜ੍ਹ ਆਏ ਨੇ, ਉਹਨਾਂ ਨੇ ਬਹੁਤ ਭਾਰੀ ਨੁਕਸਾਨ ਆ ਜਿਹੜਾ ਉਹ ਕੀਤਾ ਔਰ ਘੱਟੋ ਘੱਟ 2300 ਪਿੰਡ ਦੇ ਕਰੀਬ ਇਹਦੇ ਪ੍ਰਭਾਵ ਹੇਠ ਆਏ ਨੇ ਔਰ ਲੱਖਾਂ ਏਕੜ ਜ਼ਮੀਨ ਆ ਜਿਹੜੀ ਔਰ ਜਿਹੜੀ ਫਸਲ ਖੜ੍ਹੀ ਸੀ ਉਹ ਡੁੱਬ ਗਈ ਹੈ, ਘਰ ਡੁੱਬ ਗਏ ਨੇ ਅਤੇ ਜਿਹੜੀਆਂ ਮੱਝਾਂ ਗਾਵਾਂ ਨੇ ਉਹ ਹੜ੍ਹ ਗਈਆਂ ਨੇ ਅਤੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਪੰਜਾਬ ਦਾ ਹੋਇਆ।
Sir, camera face.
ਔਰ ਉਸੇ ਨੁਕਸਾਨ ਦੇ ਬਾਰੇ ਗੱਲਬਾਤ ਕਰਨ ਵਾਸਤੇ ਅੱਜ ਜਿਹੜਾ ਸੈਸ਼ਨ ਆ ਉਹ ਬੁਲਾਇਆ ਗਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਤਾਂ ਕਿ ਅਸੀਂ ਸਿਰ ਜੋੜ ਕੇ ਬੈਠ ਕੇ ਪੰਜਾਬ ਨੂੰ ਇਸ ਆਪਦਾ ਦੇ ਵਿੱਚੋਂ ਕਿੱਦਾਂ ਕੱਢਣਾ ਹੈ, ਉਹਦਾ ਕੋਈ ਨਾ ਕੋਈ ਹੱਲ ਆ ਜਿਹੜਾ ਉਹ ਲੱਭਿਆ ਜਾ ਸਕੇ।
ਰੰਗਲਾ ਰੰਗਲਾ ਪੰਜਾਬ ਫੰਡ ਕਹਿੰਦੇ ਜੀ ਆਖਰ ਕਹਿੰਦੇ ਸਿਰਫ ਆਪਦੇ ਫਾਇਦੇ ਵਾਸਤੇ ਬਣਾਇਆ, ਕਹਿੰਦੇ ਇਹ 'ਚ ਲੋਕਾਂ ਦਾ ਫਾਇਦਾ ਕੋਈ ਨਹੀਂ ਹੋਣਾ। ਪ੍ਰਤਾਪ ਬਾਜਵਾ ਨੇ ਕਿਹਾ ਵੀ ਫੰਡ ਲੋਕ ਦੇਣ ਨਾ ਉਲਟਾ।
ਦੇਖੋ, ਗੱਲ ਇਹ ਵੀ ਜਿੱਦਾਂ ਦਾ ਬੰਦਾ ਆਪ ਹੁੰਦਾ ਉੱਦਾਂ ਦਾ ਹੀ ਸੋਚਦਾ, ਕੋਈ ਐਸੀ ਗੱਲ ਨਹੀਂ ਹੈਗੀ। ਜਿਹੜਾ ਤੁਹਾਨੂੰ ਪਤਾ ਵੀ ਜੋ ਆਮ ਆਦਮੀ ਪਾਰਟੀ ਕਹਿੰਦੀ ਆ ਅਤੇ ਜੋ ਕੰਮ ਕਰਦੀ ਆ ਉਹ ਸਹੀ ਇਮਾਨਦਾਰੀ ਨਾਲ ਕਰਦੀ ਆ ਔਰ ਲੋਕਾਂ ਲਈ ਕਰਦੀ ਆ। ਅਤੇ ਇਸ ਕਰਕੇ ਮੇਰੀ ਨਾ ਜੀ ਆਪੋਜੀਸ਼ਨ ਵਾਲਿਆਂ ਨੂੰ ਬੇਨਤੀ ਹੈ ਵੀ ਆਪਾਂ ਨਾ ਜੀ ਕੰਮ ਜਿਹੜਾ ਕਰਨਾ ਉਹ ਕਰੀਏ ਜਿਹੜਾ ਕਰਨ ਵਾਲਾ, ਔਰ ਉਹ ਕਰਨ ਵਾਲਾ ਕੰਮ ਇਹ ਹੈ ਵੀ ਲੋਕ ਦੁਖੀ ਨੇ, ਲੋਕਾਂ ਨੂੰ ਆਪਾਂ ਕਿੱਦਾਂ ਇਸ ਸਮੱਸਿਆ 'ਚੋਂ ਕੱਢਣਾ, ਇਹਦੇ ਬਾਰੇ ਗੱਲਬਾਤ ਕਰੀਏ, ਨਾ ਕਿ ਇਲਜ਼ਾਮਬਾਜ਼ੀ ਕਰੀਏ।